ਦੋਸਤੋ, ਮੇਲਾ ਪਿੰਡ ਛਪਾਰ ਦਾ ਜੋ ਬਹੁਤ ਹੀ ਮਸ਼ਹੂਰ ਮੇਲਾ ਹੈ, ਪ੍ਰਸਿੱਧ ਮੇਲਾ ਹੈ। ਸੋ ਪੰਜਾਬੀਆਂ ਦਾ ਆਪਣਾ ਮੇਲਾ ਛਪਾਰ ਦਾ ਮੇਲਾ ਗੋਗਾ ਜ਼ਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਬੜੇ ਬੜੇ ਝੂਲੇ, ਚੰਡੋਲ, ਕਿਸ਼ਤੀ, ਹੋਰ ਜੋ ਬੜੇ ਬੜੇ ਝੂਲੇ ਨੇ, ਤੁਹਾਨੂੰ ਪੰਜਾਬ ਦੇ ਸਭ ਤੋਂ ਮਸ਼ਹੂਰ ਮੇਲੇ ਛਪਾਰ ਦੇ ਮੇਲੇ ਦੇ ਵਿੱਚ ਦਿਖਣਗੇ। ਤੇ ਤੁਹਾਨੂੰ ਮੌਤ ਦਾ ਖੂਹ, ਜੀ ਹਾਂ, ਚੰਡੋਲ, ਮੌਤ ਦਾ ਖੂਹ, ਹੋਰ ਬੜੇ ਬੜੇ ਝੂਲੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲਣਗੇ। ਜੀ ਹਾਂ, ਹੁੰਮ ਹੁਮਾ ਕੇ ਪਹੁੰਚੋ। ਮੇਲਾ ਸ਼ੁਰੂ ਹੈ 5 ਸਤੰਬਰ 2025, ਦਿਨ ਸ਼ੁੱਕਰਵਾਰ ਤੋਂ। ਸੋ ਤੁਸੀਂ ਦੇਖ ਸਕਦੇ ਹੋ ਕਿਸ਼ਤੀ ਦੇ ਜੋ ਨਜ਼ਾਰੇ ਨੇ, ਜੋ ਲੈ ਰਹੇ ਨੇ ਜਵਾਕ। ਸੋ ਇੱਥੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਬੱਚਿਆਂ ਦੇ ਝੂਲੇ ਵੀ ਮਿਲਣਗੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮਿੱਕੀ ਮਾਊਸ, ਹੋਰ ਜੋ ਬੜੇ ਬੜੇ ਝੂਲੇ ਨੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲਣਗੇ। ਸੋ ਸ਼ਰਧਾ ਭਾਵ ਦੇ ਨਾਲ ਦਰਬਾਰ ਦੇ ਵਿੱਚ ਆਓ, ਮੱਥਾ ਟੇਕੋ, ਦਰਸ਼ਨ ਕਰੋ ਤੇ ਛਪਾਰ ਮੇਲੇ ਦਾ ਪੂਰਾ ਪੂਰਾ ਆਨੰਦ ਲਓ। ਸੋ ਇਹ ਜੋ ਚੰਡੋਲ ਤੁਸੀਂ ਦੇਖ ਰਹੇ ਹੋ ਜੀ, ਬਹੁਤ ਹੀ ਬੜਾ ਚੰਡੋਲ ਹੈ ਤੇ ਸੁਣਨ ਦੇ ਵਿੱਚ ਆ ਰਿਹਾ ਹੈ 125 ਫੁੱਟ ਦਾ ਚੰਡੋਲ। ਜੀ ਹਾਂ, ਸਭ ਤੋਂ ਵੱਡਾ ਚੰਡੋਲ ਤੁਹਾਨੂੰ ਇਸ ਵਾਰ, ਬੜੇ ਬੜੇ ਝੂਲੇ ਤੁਹਾਨੂੰ ਇਸ ਵਾਰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲਣਗੇ। ਸੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਪਿਆਰਾ ਜਿਹਾ ਵਿਊ ਛਪਾਰ ਦੇ ਮੇਲੇ ਦਾ। ਸੋ ਕੱਲ੍ਹ ਤੋਂ ਜੋ ਮੇਲਾ ਹੈ ਸ਼ੁਰੂ ਹੈ ਜੀ 5 ਸਤੰਬਰ ਤੋਂ, ਤੇ ਹੁੰਮ ਹੁਮਾ ਕੇ ਪਹੁੰਚੋ ਮੇਲੇ ਦੇ ਵਿੱਚ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡਿਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ।